ਵੱਡੀ ਦੁਖਦਾਈ ਗੱਲ ਇਹ ਹੈ ਵੀ ਇਸ ਤਰ੍ਹਾਂ ਦੇ ਜਿਹੜਾ ਘਟਨਾਕ੍ਰਮ ਆ ਸਾਡੇ ਗੁਰੂ ਦੇ ਸੰਦਰਭ ਵਿੱਚ ਵਾਪਰ ਰਿਹਾ ਹੈ।
ਹੂੰ
ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਸੰਦਰਭ ਵਿੱਚ ਸਾਰੀ ਹੈ ਜਿਹੜੀ ਸਿਆਸਤ ਇੱਕ ਦੂਜੇ ਤੇ ਦੋਸ਼ ਦੋਸ਼ ਲਾਉਣ ਤੇ ਉਹਨਾਂ ਦੋਸ਼ਾਂ ਦਾ ਪਲਟਵਾਰ ਕਰਨ ਵਿੱਚ ਹੋ ਰਹੀ ਹੈ। ਸੋ ਸਾਡੇ ਗੁਰੂ ਦੇ ਸਤਿਕਾਰ ਨੂੰ ਵੱਟੇ ਤੇ ਲਾਇਆ ਜਾ ਰਿਹਾ ਹੈਗਾ। ਸਮੁੱਚੀਆਂ ਸਿੱਖ ਸੰਗਤਾਂ, ਸਮੁੱਚੀਆਂ ਸਿੱਖ ਸੰਸਥਾਵਾਂ ਜਿਨ੍ਹਾਂ ਕੋਲ ਗੁਰੂ ਮਹਾਰਾਜ ਜੀ ਦੇ ਸਰੂਪ ਨੇ, ਉਹਨਾਂ ਨੂੰ ਬੇਨਤੀ ਸਰੂਪ ਹੈਗੀ ਆ ਵੀ ਉਹ ਗੁਰੂ ਮਹਾਰਾਜ ਦੇ ਸਰੂਪ ਸਤਿਕਾਰ ਸਹਿਤ ਸਿੱਖ ਰਵਾਇਤਾਂ ਅਨੁਸਾਰ ਔਰ ਜਿਹੜੀ ਸਿੱਖ ਜਜ਼ਬੇ ਅਨੁਸਾਰ ਆ ਉਹਨਾਂ ਦੀ ਸਾਂਭ ਸੰਭਾਲ ਕਰਨ। ਬਹੁਤ ਸਾਰੀਆਂ ਸਿੱਖ ਵਿਰੋਧੀ ਤਾਕਤਾਂ ਪੁਰਾਤਨ ਸਰੂਪਾਂ ਨੂੰ ਜਿਹੜਾ ਹੈਗਾ ਸਮੇਟਣ ਦੇ ਨਾਂ ਤੇ ਬਹੁਤ ਕੁਛ ਆ ਜਿਹੜਾ ਗਲਤ ਕਰ ਰਹੀਆਂ ਨੇ। ਸੋ ਸਾਡੇ ਕੋਲ ਪੁਰਾਤਨ ਸਰੂਪ ਵੀ ਮੌਜੂਦ ਹੋਣੇ ਚਾਹੀਦੇ ਆ, ਉਹਨਾਂ ਦਾ ਡਿਜੀਟਲਾਈਜੇਸ਼ਨ ਵੀ ਆ ਜਿਹੜਾ ਹੋਣਾ ਚਾਹੀਦਾ।
ਜੀ
ਸਿੱਖ ਵਿਰੋਧੀ ਤਾਕਤਾਂ ਨੇ ਜਿਹੜੀਆਂ ਬਹੁਤ ਸਾਰੀਆਂ ਗਲਤ ਕਾਰਵਾਈਆਂ ਵਿੱਚ, ਖਾਸ ਕਰਕੇ ਹਿੰਦੂਵਾਦੀ ਤਾਕਤਾਂ ਨੇ ਜਿਹੜੀਆਂ ਉਹ ਸਿੱਖਾਂ ਦੀ ਹੋਂਦ ਨੂੰ ਮਿਟਾਉਣ ਦੇ ਜਿਸ ਪ੍ਰੋਜੈਕਟ ਤੇ ਕੰਮ ਕਰ ਰਹੀਆਂ, ਉਹਦੇ ਵਿੱਚ ਬਹੁਤ ਕੁਛ ਆ ਜਿਹੜਾ ਸਿੱਖ ਲਿਟਰੇਚਰ ਨੂੰ ਤੇ ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈਗਾ ਉਹ ਨਿਸ਼ਾਨੇ ਤੇ ਲੈ ਰਹੀਆਂ ਨੇ।
ਜੀ
ਹੁਣ ਗਿਆਨੀ ਰਘਬੀਰ ਸਿੰਘ ਜੀ ਨੂੰ ਉੱਥੇ ਬੁਲਾ ਕੇ ਅਕਾਲ ਤਖਤ ਸਾਹਿਬ ਤੇ ਇਹ ਕਿਹਾ ਗਿਆ ਵੀ ਤੇਰੇ ਫੈਸਲੇ ਆ ਜਿਹੜੇ ਉਹ ਸਿਰਫ ਅਕਾਲ ਤਖਤ ਦੇ ਬਿਲਡਿੰਗ ਤੱਕ ਸੀਮਤ ਆ, ਇਹ ਤੋਂ ਬਾਅਦ ਸਿੱਖ ਪੰਥ ਉਹਨਾਂ ਨੂੰ ਕੋਈ ਨਹੀਂ ਮੰਨਦਾ।
ਹੂੰ
ਸੋ ਇਸ ਕਿਸਮ ਦਾ ਘਿਨਾਉਣਾ ਅਪਰਾਧ ਕਰਨ ਵਾਲੇ ਲੋਕ ਜਿਹੜੇ ਜਿਨ੍ਹਾਂ ਨੇ ਹੁਕਮ ਜਾਰੀ ਕਰਿਆ, ਜੋ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਵੱਡੇ ਅਹੁਦੇ ਮਾਣ ਰਹੇ ਹੈਗੇ ਆ।
ਹੂੰ ਹੂੰ
ਸੋ ਇਹ ਸੋਚਣਾ ਬਣਦਾ ਵੀ ਜਿਹੜੀ ਇਹ ਇਹੋ ਹੀ ਸਿਧਾਂਤਕ ਕਰਪਸ਼ਨ ਆ ਜਿਹਦੇ ਬਾਰੇ ਅਸੀਂ ਵਾਰ-ਵਾਰ ਗੱਲ ਕਰ ਰਹੇ ਹੈਗੇ ਆ।
ਜੀ ਹੂੰ ਸਰਦਾਰ ਅਵਤਾਰ ਸਿੰਘ ਜੀ, ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਤੇ ਆਪਾਂ ਦੇਖਿਆ ਕਿ ਜਦੋਂ ਤਾਂ ਦਸੰਬਰ ਦੇ ਮਹੀਨੇ 'ਚ ਪਰਚਾ ਦਰਜ ਹੋਇਆ, ਉਦੋਂ ਤੋਂ ਬਹੁਤ ਕੁਝ ਸਿਚੁਏਸ਼ਨ ਜਿਹੜੀਆਂ ਚੇਂਜ ਹੋਈਆਂ ਨੇ, ਤੇ ਰੀਸੈਂਟਲੀ ਮਾਘੀ ਦੇ ਉੱਤੇ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਇਕੱਠ ਵੀ ਕੀਤਾ ਜਾਂਦਾ ਹੈ ਤੇ ਉਦੋਂ ਉਹਨਾਂ ਨੇ ਕਿਹਾ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਮੰਗੇ ਦੇ ਲਾਗੇ ਡੇਰੇ 'ਚੋਂ ਮਿਲੇ ਹੈਗੇ ਨੇ। ਹੁਣ ਉਸ ਦੇ ਉੱਤੇ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਯੂ ਟਰਨ ਕਹਿ ਲਈਏ ਜਾਂ ਸਰਕਾਰ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਜਿਹੜਾ ਇੱਕ ਤਾਂ ਡੇਰਾ ਜਿਹੜਾ ਹੈਗਾ ਹੈ ਜਾਂ ਗੁਰਦੁਆਰਾ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡਾ ਡੇਰਾ ਨਹੀਂ ਹੈ, ਗੁਰਦੁਆਰਾ ਸਾਹਿਬ ਹੈ, ਤੇ ਉਹਨਾਂ ਨੇ ਪੂਰਾ ਜਿਹੜਾ ਡੇਟਾ ਦੇ ਦਿੱਤਾ ਕਿ ਕਿੱਥੋਂ ਕਿੱਥੋਂ ਸਰੂਪ ਆਏ ਨੇ। ਗੁਰਦੁਆਰਾ ਰਾਜਾ ਸਾਹਿਬ ਜਿਹੜਾ ਹੈ ਨਾਭ ਕਮਲ, ਜਿਨ੍ਹਾਂ ਦੇ ਗੁਰਦੁਆਰੇ ਯੂਕੇ ਦੇ ਵਿੱਚ ਵੀ ਹਨ, ਵੱਖ-ਵੱਖ ਵੀ ਹਨ, ਤੇ ਉਹ ਕਹਿੰਦੇ ਕਿ ਇੱਥੇ ਮਹਾਰਾਜ ਦੇ ਸਰੂਪ ਹੈਗੇ ਨੇ, ਪੂਰੇ ਸਤਿਕਾਰ ਸਹਿਤ ਹੈਗੇ ਨੇ। ਇੱਕ ਬਕਾਇਦਾ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ। ਕੀ ਕਹੋਗੇ ਇਸ ਪੂਰੇ ਮਸਲੇ ਦੇ ਉੱਤੇ, ਕੀ ਚੱਲ ਰਿਹਾ ਹੈ?
ਹਾਂਜੀ ਹਾਂਜੀ ਸੋ ਕੱਲ੍ਹ ਜਦੋਂ ਮਾਘੀ ਦੇ ਮੌਕੇ ਤੇ ਆਮ ਆਦਮੀ ਪਾਰਟੀ ਦੀ ਕਾਨਫਰੰਸ ਹੁੰਦੀ ਆ ਸ਼੍ਰੀ ਮੁਕਤਸਰ ਸਾਹਿਬ ਵਿਖੇ, ਉਸ ਵੇਲੇ ਮੁੱਖ ਮੰਤਰੀ ਇੱਕ ਸਨਸਨੀਖੇਜ਼ ਬਿਆਨ ਦਿੰਦੇ ਹੈਗੇ ਵੀ ਇੱਕ ਸੌ ਉਣਹੱਤਰ ਇੱਕ ਸੌ ਉਣਹੱਤਰ ਸਰੂਪ ਆ ਜਿਹੜੇ ਉਹਨਾਂ ਦਾ ਜਿਹੜਾ ਪਤਾ ਲੱਗਿਆ ਹੈ, ਉਹਦੇ ਵਿੱਚੋਂ ਜਿਹੜੇ ਇੱਕ ਸੌ ਉਨਤਾਲੀ ਆ ਉਹ ਉਹਨਾਂ ਸਰੂਪਾਂ ਦਾ ਹਿੱਸਾ ਹੈਗੇ ਆ ਜਿਹੜੇ ਤਿੰਨ ਸੌ ਅਠਾਈ ਸਰੂਪ ਆ ਗੁੰਮ ਹੋਏ ਹੋਏ ਆ। ਸੋ ਉਹ ਗੁਰਦੁਆਰਾ ਜਿਹੜਾ ਨਾਭ ਕਮਲ ਸਾਹਿਬ ਹੈਗੇ ਆ, ਇੱਕ ਬਹੁਤ ਹੀ ਸਤਿਕਾਰਯੋਗ ਧਰਮ ਸਥਾਨ ਹੈਗਾ ਦੁਆਬੇ ਦੇ ਵਿੱਚ, ਉਹਨਾਂ ਦੇ ਪ੍ਰਬੰਧਕਾਂ ਦੇ ਦੋਸ਼ ਲਾਉਂਦੇ ਆ ਵੀ ਉੱਥੇ ਇੱਕ ਸੌ ਇੱਕ ਪਾਠਾਂ ਦੀ ਲੜੀ ਹੈ ਜਿਹੜੀ ਚੱਲਦੀ ਹੈਗੀ ਹੈ ਮੇਰੇ ਖਿਆਲ ਤੇ।
ਜੀ
ਉਸ ਸੰਦਰਭ ਵਿੱਚ ਉਹ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਸਰੂਪ ਆ ਉਹਨਾਂ ਦਾ ਕੋਈ ਉਹ ਰਿਕਾਰਡ ਆ ਉਹ ਪੇਸ਼ ਨਹੀਂ ਕਰ ਸਕੇ।
ਹੂੰ ਹੂੰ
ਸੋ ਇਹ ਕੱਲ੍ਹ ਉਹਨਾਂ ਨੇ ਕਿਹਾ ਸੀ। ਅੱਜ ਗੁਰਦੁਆਰਾ ਸਾਹਿਬ ਦੇ ਜ਼ਿੰਮੇਵਾਰ ਸੱਜਣਾ ਵੱਲੋਂ ਆ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹਨਾਂ ਵੱਲੋਂ ਮੁੱਖ ਮੰਤਰੀ ਦੇ ਜਿਹੜੇ ਹੈਗੇ ਆ ਇਹਨਾਂ ਦੋਸ਼ਾਂ ਨੂੰ ਨਕਾਰਿਆ ਗਿਆ ਹੈ ਔਰ ਦੱਸਿਆ ਗਿਆ ਹੈ ਕਿ ਜਿਹੜੇ ਸਾਰੇ ਸਰੂਪ ਆ ਸਾਡੇ ਕੋਲ ਉਹਨਾਂ ਦੇ ਜਿਹੜੇ ਹੈਗੇ ਰਿਕਾਰਡ ਮੌਜੂਦ ਨੇ। ਹੁਣ ਇਹਦੇ ਨਾਲ ਕੀ ਮੁੱਖ ਮੰਤਰੀ ਐਗਜ਼ੈਕਟ ਜਿਹੜੀ ਕੰਕਰੀਟ ਸਿਚੁਏਸ਼ਨ ਤੇ ਔਰ ਕੰਕਰੀਟ ਇਨਫੋਰਮੇਸ਼ਨ ਤੇ ਬੋਲ ਰਹੇ ਆ, ਜਾਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ ਕੀ ਉਹ ਸੱਚ ਬੋਲ ਰਹੇ ਆ?
ਹੂੰ
ਕਾਫੀ ਜਿਹੜਾ ਜਿਹੜਾ ਭੰਬਲ ਭੂਸਾ ਜਾਂ ਕਨਫਿਊਜ਼ਨ ਆ ਸਿੱਖ ਸੰਗਤਾਂ ਵਿੱਚ ਪਿਆ ਹੋਇਆ।
ਹੂੰ
ਪਰ ਵੱਡੀ ਦੁਖਦਾਈ ਗੱਲ ਇਹ ਆ ਵੀ ਇਸ ਤਰ੍ਹਾਂ ਦੇ ਜਿਹੜਾ ਘਟਨਾਕ੍ਰਮ ਆ ਸਾਡੇ ਗੁਰੂ ਦੇ ਸੰਦਰਭ ਵਿੱਚ ਵਾਪਰ ਰਿਹਾ ਹੈ।
ਹੂੰ
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਸੰਦਰਭ ਵਿੱਚ ਸਾਰੀ ਆ ਜਿਹੜੀ ਸਿਆਸਤ ਇੱਕ ਦੂਜੇ ਤੇ ਦੋਸ਼ ਦੋਸ਼ ਲਾਉਣ ਤੇ ਉਹਨਾਂ ਦੋਸ਼ਾਂ ਦਾ ਪਲਟਵਾਰ ਕਰਨ ਵਿੱਚ ਹੋ ਰਹੀ ਹੈ। ਸੋ ਸਾਡੇ ਗੁਰੂ ਦੇ ਸਤਿਕਾਰ ਨੂੰ ਵੱਟੇ ਤੇ ਲਾਇਆ ਜਾ ਰਿਹਾ ਹੈਗਾ। ਸਮੁੱਚੀਆਂ ਸਿੱਖ ਸੰਗਤਾਂ, ਸਮੁੱਚੀਆਂ ਸਿੱਖ ਸੰਸਥਾਵਾਂ ਜਿਨ੍ਹਾਂ ਕੋਲ ਗੁਰੂ ਮਹਾਰਾਜ ਜੀ ਦੇ ਸਰੂਪ ਨੇ, ਉਹਨਾਂ ਨੂੰ ਬੇਨਤੀ ਸਰੂਪ ਹੈਗੀ ਆ ਵੀ ਉਹ ਗੁਰੂ ਮਹਾਰਾਜ ਦੇ ਸਰੂਪ ਸਤਿਕਾਰ ਸਹਿਤ ਸਿੱਖ ਰਵਾਇਤਾਂ ਅਨੁਸਾਰ ਔਰ ਜਿਹੜੀ ਸਿੱਖ ਜਜ਼ਬੇ ਅਨੁਸਾਰ ਆ ਉਹਨਾਂ ਦੀ ਸਾਂਭ ਸੰਭਾਲ ਕਰਨ। ਬਹੁਤ ਸਾਰੀਆਂ ਸਿੱਖ ਵਿਰੋਧੀ ਤਾਕਤਾਂ ਪੁਰਾਤਨ ਸਰੂਪਾਂ ਨੂੰ ਜਿਹੜਾ ਹੈਗਾ ਸਮੇਟਣ ਦੇ ਨਾਂ ਤੇ ਬਹੁਤ ਕੁਛ ਆ ਜਿਹੜਾ ਗਲਤ ਕਰ ਰਹੀਆਂ ਨੇ। ਸੋ ਸਾਡੇ ਕੋਲ ਪੁਰਾਤਨ ਸਰੂਪ ਵੀ ਮੌਜੂਦ ਹੋਣੇ ਚਾਹੀਦੇ ਆ, ਉਹਨਾਂ ਦਾ ਡਿਜੀਟਲਾਈਜੇਸ਼ਨ ਵੀ ਆ ਜਿਹੜਾ ਹੋਣਾ ਚਾਹੀਦਾ।
ਜੀ
ਸਿੱਖ ਵਿਰੋਧੀ ਤਾਕਤਾਂ ਨੇ ਜਿਹੜੀਆਂ ਬਹੁਤ ਸਾਰੀਆਂ ਗਲਤ ਕਾਰਵਾਈਆਂ ਵਿੱਚ, ਖਾਸ ਕਰਕੇ ਹਿੰਦੂਵਾਦੀ ਤਾਕਤਾਂ ਨੇ ਜਿਹੜੀਆਂ ਉਹ ਸਿੱਖਾਂ ਦੀ ਹੋਂਦ ਨੂੰ ਮਿਟਾਉਣ ਦੇ ਜਿਸ ਪ੍ਰੋਜੈਕਟ ਤੇ ਕੰਮ ਕਰ ਰਹੀਆਂ, ਉਹਦੇ ਵਿੱਚ ਬਹੁਤ ਕੁਛ ਆ ਜਿਹੜਾ ਸਿੱਖ ਲਿਟਰੇਚਰ ਨੂੰ ਤੇ ਖਾਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਹੈਗਾ ਉਹ ਨਿਸ਼ਾਨੇ ਤੇ ਲੈ ਰਹੀਆਂ ਨੇ।
ਜੀ
ਸੋ ਇਸ ਸੰਦਰਭ ਵਿੱਚ ਸਮੁੱਚੀ ਕੌਮ ਇੱਕ ਕੌਮ ਦੇ ਤੌਰ ਤੇ ਸੋਚੇ, ਇੱਕ ਉਸ ਕੌਮ ਦੇ ਤੌਰ ਤੇ ਸੋਚੇ ਜਿਹੜੀ ਹੋਂਦ ਨੂੰ ਖਤਮ ਕਰਨ ਲਈ ਸਮੇਂ ਦੀਆਂ ਸਰਕਾਰਾਂ ਤੇ ਸਰਕਾਰਾਂ ਨਾਲ ਜੁੜੇ ਹੋਏ ਵੱਡੇ ਸੰਗਠਨ ਆ ਜਿਹੜੇ ਉਹ ਯਤਨ ਕਰ ਰਹੇ ਆ।
ਹੂੰ ਜੀ
ਆਓ ਆਪਾਂ ਸਾਰੇ ਗੁਰੂ ਦੇ ਨਾਦੀ ਪੁੱਤਰ ਹੋਣ ਦੇ ਨਾਤੇ, ਇੱਕ ਸਿੱਖ ਜਜ਼ਬੇ ਅਧੀਨ ਇੱਕ ਕੌਮ ਦਾ ਹਿੱਸਾ ਹੋਣ ਦੇ ਨਾਤੇ ਆਪਣੇ ਗੁਰੂ ਨੂੰ ਸਮਰਪਿਤ ਹੋਈਏ ਤੇ ਇਹਨਾਂ ਦੋਸ਼ਾਂ ਤੇ ਪ੍ਰਤੀ ਦੋਸ਼ਾਂ ਤੋਂ ਉੱਪਰ ਉੱਠਦੇ ਹੋਏ ਗੁਰੂ ਸਾਹਿਬ ਦੇ ਸਤਿਕਾਰ ਲਈ ਅੱਗੇ ਵਧੀਏ।
ਜੀ ਬਿਲਕੁਲ ਜੀ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਦੋਸ਼ ਲੱਗਦੇ ਨੇ ਕਿਤੇ ਨਾ ਕਿਤੇ ਇਹ ਗੁਰੂ ਸਾਹਿਬ ਦੀ ਜਿਹੜੀ ਗੁਰੂ ਪਦਵੀ ਹੈ ਉਸ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ। ਹੋ ਨਹੀਂ ਸਕੇਗੀ ਜਿਹੜਾ ਸਿਧਾਂਤ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਦੇ ਗੁਰੂ ਪੰਥ ਦਾ ਜਿਹੜਾ ਦਿੱਤਾ ਹੈਗਾ, ਇਹ ਕੌਮ ਉੱਤੇ ਡਟ ਕੇ ਪਹਿਰਾ ਦੇਵੇਗੀ। ਪਰ ਜਦੋਂ ਆਪਾਂ ਕਹੀਏ ਕਿ ਰਾਜਸੀ ਤਾਕਤ ਸਿੱਖਾਂ ਕੋਲ ਆਪਣੀ ਨਾ ਹੋਵੇ, ਸਿੱਖ ਆਪਣੇ ਫੈਸਲੇ ਜਿਹੜੇ ਨੇ ਉਹ ਕਿਸੇ ਹੋਰ ਦੇ ਦੁਆਰਾ ਜਿਹੜੇ ਕੀਤੇ ਜਾਂਦੇ ਨੇ ਉਹਨਾਂ ਨੂੰ ਮੰਨਣ ਦੇ ਲਈ ਜਿਹੜਾ ਹੈ ਮਜਬੂਰ ਹੋਣ ਤੇ ਇਦਾਂ ਦੀਆਂ ਹਰਕਤਾਂ ਹੁੰਦੀਆਂ ਨੇ, ਤੇ ਫਿਰ ਆਪਾਂ ਦੇਖਿਆ ਕਿ ਜਿਹੜੀਆਂ ਸਿੱਖ ਸੰਸਥਾਵਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀ ਜਿਹੜੀ ਗਿਰਾਵਟ ਆ ਜਾਂਦੀ ਹੈ। ਜੇ ਇਹ ਸਾਰੇ ਮਸਲੇ ਇਹ ਸਿੱਖ ਸੰਸਥਾਵਾਂ ਆਪ ਚੰਗੇ ਤਰੀਕੇ ਦੇ ਨਾਲ ਹੱਲ ਕਰ ਲੈਂਦੀਆਂ ਤੇ ਅੱਜ ਇਸ ਤਰੀਕੇ ਦੇ ਨਾਲ ਅਖਬਾਰਾਂ ਦੀਆਂ ਸੁਰਖੀਆਂ ਜਾਂ ਇੱਧਰੋਂ ਬਿਆਨ ਉੱਧਰੋਂ ਬਿਆਨ, ਅਜੇ ਵੀ ਮਸਲਾ ਮੇਰੇ ਖਿਆਲ ਨਾਲ ਇਹ ਚੱਲੇਗਾ, ਅਜੇ ਵੀ ਸ਼ਾਇਦ ਇਲੈਕਸ਼ਨ ਇਲੈਕਸ਼ਨ ਤੱਕ ਇਹਨੂੰ ਡਰੈਗ ਕੀਤਾ ਜਾਵੇਗਾ, ਭਾਵੇਂ ਜਿੰਨਾ ਮਰਜ਼ੀ ਆਪਾਂ ਕਹਿ ਲਈਏ।
ਹਾਂਜੀ ਹਾਂ, ਸੁਲਝਿਆ ਨੇ। ਹਾਂਜੀ ਹਾਂਜੀ, ਡਰੈਗ ਕਰਨਗੇ। ਹਾਂਜੀ ਹਾਂਜੀ
ਜੀ ਬਿਲਕੁਲ ਜੀ। ਤੇ ਸਰਦਾਰ ਅਵਤਾਰ ਸਿੰਘ ਜੀ, ਸ਼੍ਰੋਮਣੀ ਕਮੇਟੀ ਤੇ ਗੱਲ ਆਪਾਂ ਕਰ ਰਹੇ ਹੈਗੇ ਆ, ਸਾਡੀ ਆਪਣੀ ਸੰਸਥਾ ਹੈ, ਸਾਨੂੰ ਉਸ ਤੇ ਪੂਰਾ ਮਾਣ ਵੀ ਹੈ, ਕਿਉਂਕਿ ਕਈ ਵਾਰੀ ਜਿਹੜਾ ਬਹੁਤ ਸਾਰੇ ਆਪਾਂ ਕ੍ਰਿਟੀਕ ਵੀ ਹੋ ਜਾਂਦੇ ਆ, ਪਰ ਫਿਰ ਵੀ ਜਿਹੜਾ ਜੇ ਆਪਾਂ ਕਹੀਏ ਕਿ ਕ੍ਰਿਟੀਕ ਹੋਣ ਦੇ ਨਾਲ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਉਸ ਦੇ ਵਿੱਚ ਸੁਧਾਰ ਹੋਵੇ, ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਕਮੇਟੀ 'ਚ ਲੀਡਰਸ਼ਿਪ ਤਬਦੀਲੀ ਹੋਵੇ, ਇਲੈਕਸ਼ਨ ਹੋਣ।
ਜਿਹੜੀਆਂ ਕੁਝ ਕਾਰਵਾਈਆਂ ਹੁੰਦੀਆਂ ਨੇ, ਕੀ ਬਾਰ-ਬਾਰ ਅਕਾਲ ਤਖਤ ਸਾਹਿਬ ਤੋਂ ਪਿਕ ਐਂਡ ਚੂਜ਼ ਹੁੰਦਾ ਹੈ? ਕੀ ਅਕਾਲ ਤਖਤ ਸਾਹਿਬ ਦੇ ਫੈਸਲੇ ਕੁਝ ਮੰਨ ਲਏ ਜਾਂਦੇ ਨੇ, ਕੁਝ ਜਿਹੜੇ ਆ ਨਹੀਂ ਮੰਨੇ ਜਾਂਦੇ? ਕਿਉਂਕਿ ਪਾਸਟ ਦੇ ਵਿੱਚ ਜੋ ਕੁਝ ਵਾਪਰਿਆ ਹੈ, ਚਾਹੇ ਦੋ ਦਸੰਬਰ ਤੋਂ ਬਾਅਦ ਆਪਾਂ ਦੇਖਿਆ ਸੀ ਕਿ ਇੱਕ ਇਤਿਹਾਸਕ ਦਿਨ ਸੀਗਾ ਦੋ ਦਸੰਬਰ ਦਾ, ਜਦੋਂ ਫੈਸਲੇ ਦਿੱਤੇ ਜਾਂਦੇ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਚਾਹੇ ਜਥੇਦਾਰਾਂ ਨੂੰ ਪਾਸੇ ਕਰਨ ਵਾਲਾ ਹੋਵੇ, ਜਾਂ ਆਪਾਂ ਦੇਖਿਆ ਕਿ ਭਾਵੇਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਹੋਣ, ਉਹਨਾਂ ਦੇ ਵੱਲੋਂ ਵੀ ਕੁਝ ਫੈਸਲੇ ਤੇ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਮੰਨਦੇ ਹਾਂ, ਤੇ ਫਿਰ ਜਦੋਂ ਆਪਾਂ ਦੇਖਿਆ ਕਿ ਸੱਤ ਮੈਂਬਰੀ ਕਮੇਟੀ ਵਾਲੀ ਜ਼ਿੰਮੇਵਾਰੀ ਸੀ, ਉਹ ਅਕਾਲ ਤਖਤ ਸਾਹਿਬ ਦੇ ਨਹੀਂ ਮੰਨਦੇ ਹੈਗੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਛੱਡ ਕੇ ਚਲੇ ਜਾਂਦੇ ਨੇ। ਫਿਰ ਜਦੋਂ ਗਿਆਨੀ ਰਘਬੀਰ ਸਿੰਘ ਹੁਣੀ ਬੁਲਾਉਣ ਜਾਂਦੇ ਨੇ ਤੇ ਉਦੋਂ ਵੀ ਜਿਹੜਾ ਨਹੀਂ ਆਇਆ ਜਾਂਦਾ। ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਪਿਕ ਐਂਡ ਚੂਜ਼ ਆ ਜਿਹੜੀ ਸੱਤਾਧਾਰੀ ਧਿਰ ਆ ਸ਼੍ਰੋਮਣੀ ਕਮੇਟੀ ਤੇ, ਤਾਂ ਹੀ ਅਸੀਂ ਕਹਿ ਰਹੇ ਹਾਂ ਨਾ ਵੀ ਕਰਪਸ਼ਨ ਹੋ ਰਹੀ ਹੈਗੀ ਆ, ਇਹ ਸਿਧਾਂਤਕ ਕਰਪਸ਼ਨ ਵੀ ਜਿਹੜੀ ਹੋ ਰਹੀ ਹੈਗੀ।
ਹੂੰ
ਜੋ ਸੋ ਜਿਹੜੇ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ ਨੂੰ ਜਾਂ ਉਹਨਾਂ ਦੇ ਸਿਆਸੀ ਆਕਾਵਾਂ ਨੂੰ ਫਿੱਟ ਬਹਿੰਦੇ ਆ, ਉਹ ਅਕਾਲ ਤਖਤ ਦੇ ਮੰਨ ਲਏ ਜਾਂਦੇ ਹੈਗੇ ਆ।
ਹੂੰ
ਜਿਹੜੇ ਫੈਸਲੇ ਉਹਨਾਂ ਨੂੰ ਫਿੱਟ ਨਹੀਂ ਬਹਿੰਦੇ, ਹੁਣ ਗਿਆਨੀ ਰਘਬੀਰ ਸਿੰਘ ਜੀ ਨੂੰ ਉੱਥੇ ਬੁਲਾ ਕੇ ਅਕਾਲ ਤਖਤ ਸਾਹਿਬ ਤੇ ਇਹ ਕਿਹਾ ਗਿਆ ਵੀ ਤੇਰੇ ਫੈਸਲੇ ਆ ਜਿਹੜੇ ਉਹ ਸਿਰਫ ਅਕਾਲ ਤਖਤ ਦੇ ਬਿਲਡਿੰਗ ਤੱਕ ਸੀਮਤ ਆ, ਇਹ ਤੋਂ ਬਾਅਦ ਸਿੱਖ ਪੰਥ ਉਹਨਾਂ ਨੂੰ ਕੋਈ ਨਹੀਂ ਮੰਨਦਾ।
ਹੂੰ
ਸੋ ਇਸ ਕਿਸਮ ਦਾ ਘਿਨਾਉਣਾ ਅਪਰਾਧ ਕਰਨ ਵਾਲੇ ਲੋਕ ਜਿਹੜੇ ਜਿਨ੍ਹਾਂ ਨੇ ਹੁਕਮ ਜਾਰੀ ਕਰਿਆ, ਜੋ ਅੱਜ ਵੀ ਸ਼੍ਰੋਮਣੀ ਕਮੇਟੀ ਦੇ ਵੱਡੇ ਅਹੁਦੇ ਮਾਣ ਰਹੇ ਹੈਗੇ ਆ, ਸੋ ਇਹ ਸੋਚਣਾ ਬਣਦਾ ਵੀ ਜਿਹੜੀ ਇਹ ਇਹੋ ਹੀ ਸਿਧਾਂਤਕ ਕਰਪਸ਼ਨ ਆ ਜਿਹਦੇ ਬਾਰੇ ਅਸੀਂ ਵਾਰ-ਵਾਰ ਗੱਲ ਕਰ ਰਹੇ ਹੈਗੇ ਆ।
ਹੂੰ ਹੂੰ ਜੀ ਹੂੰ
ਸੋ ਮੇਨ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਦਾ ਪੰਥ ਦੇ ਸਿਧਾਂਤਾਂ ਨਾਲ ਕੋਈ ਮਤਲਬ ਨਹੀਂ। ਉਹ ਚਾਹੁੰਦੇ ਵੀ ਸਾਡੀਆਂ ਗੱਦੀਆਂ ਨੂੰ ਕੋਈ ਆਂਚ ਨਾ ਆਵੇ, ਸਾਡੇ ਆਕਾ ਦੀ ਗੱਦੀ ਨੂੰ ਕੋਈ ਆਂਚ ਨਾ ਆਵੇ, ਅਸੀਂ ਇਸੇ ਤਰ੍ਹਾਂ ਹੀ ਜਿਹੜੀਆਂ ਹੈਗੀਆਂ ਵੀ ਇਹ ਇਹਨਾਂ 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 ਗੱਦੀਆਂ ਤੇ ਬੈਠ ਕੇ ਹੁਕਮ ਚਲਾਉਂਦੇ ਰਹੀਏ।
ਹੂੰ ਹੂੰ ਹੂੰ
ਸੋ ਇਹ ਲਾਣੇਦਾਰੀ ਵਾਲਾ ਜਿਹੜੀ ਜਿਹੜੀ ਭਾਵਨਾ ਹੈ, ਉਹਦੇ ਚੋਂ ਪੰਥਕ ਜਜ਼ਬਾ ਜਿਹੜਾ ਹੈਗਾ ਉਹ ਖਤਮ ਹੋ ਰਿਹਾ ਹੈਗਾ, ਬਿਲਕੁਲ ਪਿਕ ਐਂਡ ਚੂਜ਼ ਹੋਇਆ। ਸੋ ਇਹ ਜਥੇਦਾਰ ਸਾਹਿਬ ਨੂੰ ਵੀ, ਜਿਹੜੇ ਨਵੇਂ ਜਥੇਦਾਰ ਸਾਹਿਬ ਆ, ਇਹਨਾਂ ਨੂੰ ਵੀ ਚਾਹੀਦਾ ਹੈਗਾ ਵੀ ਮੁੱਖ ਮੰਤਰੀ ਨੂੰ ਤਾਂ ਜਿਹੜਾ ਹੈਗਾ ਬੁਲਾ ਲਿਆ ਗਿਆ, ਪਰ ਜਿਹੜੇ ਦੋ ਦਸੰਬਰ ਨੂੰ ਲੋਕ ਉੱਥੇ ਹੁਕਮ ਮੰਨ ਕੇ ਮੁੱਕਰ ਗਏ ਆ, ਉਹਨਾਂ ਨੂੰ ਮੁੜ ਕੇ ਨਹੀਂ ਬੁਲਾਇਆ ਗਿਆ।
ਹੂੰ ਜੀ ਜੀ ਹੂੰ
ਸੋ ਉਹਨਾਂ ਤੇ ਕੋਈ ਕੋਈ ਦੋਸ਼ ਨਹੀਂ। ਈਵਨ ਵਿਰਸਾ ਸਿੰਘ ਵਲਟੋਹਾ ਨੂੰ ਜਿਹੜਾ ਹੈਗਾ ਬੜੇ ਹਿਸਾਬ ਨਾਲ ਹੀ ਜਿਹੜਾ ਹੈਗਾ ਉਹ ਘਰੇ ਤੋਰ ਦਿੱਤਾ ਗਿਆ ਤੇ ਸਾਰਾ ਕੁਛ ਆ ਉਹਦਾ ਮੰਨ ਲਿਆ ਗਿਆ ਹੈ।
ਹੂੰ ਹੂੰ ਮੈਂ ਜੀ ਜੀ ਹੂੰ ਹੂੰ
it means ਕੋਈ ਅਦਿੱਖ ਤਾਕਤ ਹੈਗੀ ਆ ਜਿਹੜੀ ਅਕਾਲ ਤਖਤ ਦੇ ਜਥੇਦਾਰ ਨੂੰ ਚਲਾਉਂਦੀ ਹੈਗੀ ਆ।
ਹੂੰ
ਸੋ ਤੋਂ ਪਹਿਲਾਂ ਸੁੱਚਾ ਸਿੰਘ ਲੰਗਾਹ, ਜਿਹਦਾ ਕਿ ਵੀਡੀਓਸ ਜਿਹੜੀਆਂ ਜਾਰੀ ਹੋਈਆਂ ਨੇ, ਸੋ ਇਸ ਕਿਸਮ ਦੇ ਕਰੈਕਟਰਲੈਸ ਬੰਦੇ ਨੂੰ, ਅਕਿਰਤਘਣ ਬੰਦੇ ਨੂੰ ਜਿਹੜਾ ਹੈਗਾ ਵੀ ਪੰਥ ਵਿੱਚ ਸ਼ਾਮਲ ਕਰ ਲੈਣਾ ਹਨਾ, ਦੁਬਾਰੇ ਤੋਂ ਪੰਥ ਔਰ ਉਹਨੂੰ ਪੋਲੀਟੀਕਲ ਸਰਗਰਮੀਆਂ ਕਰਨ ਦੀ ਇਜਾਜ਼ਤ ਦੇਣਾ।
ਹੂੰ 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 ਜੀ ਜੀ ਹੂੰ
ਸੋ ਇਹ ਇਹ ਜਿਹੜੇ ਇਹ ਪਿਕ ਐਂਡ ਚੂਜ਼ ਵਾਲੇ ਫੈਸਲੇ ਚਾਹੇ ਕਿਸੇ ਵੀ ਜਥੇਦਾਰ ਨੇ ਕਰੇ ਹੈਗੇ ਆ। ਸੋ it means Shiromani committee ਤੇ ਅਕਾਲੀ ਦਲ ਦੀ ਲੀਡਰਸ਼ਿਪ ਆ ਜਿਹੜੀ ਉਹ ਅਕਾਲ ਤਖਤ ਨੂੰ ਆਪਣੇ ਹਿੱਤਾਂ ਅਨੁਸਾਰ ਵਰਤ ਰਹੀ ਹੈਗੀ ਆ।
ਹੂੰ
ਭਾਈ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਕਹਿ ਕੇ ਲਾਹ ਦਿੱਤਾ ਗਿਆ ਵੀ ਇਹ ਕੰਮ ਕਰਨ ਦੇ ਯੋਗ ਨਹੀਂ ਹੈਗੇ,
ਜੀ। ਔਰ ਗਿਆਨੀ ਸੁਲਤਾਨ ਸਿੰਘ ਬਾਰੇ ਤਾਂ ਕੋਈ ਬਿਆਨ ਹੀ ਨਹੀਂ ਦਿੱਤਾ, ਕੋਈ ਬਿਆਨ ਹੀ ਨਹੀਂ ਦਿੱਤਾ ਗਿਆ।
ਕੋਈ ਬਿਆਨ ਹੀ ਨਹੀਂ ਦਿੱਤਾ ਗਿਆ।
ਮਤਲਬ ਇੱਕ ਤੱਕ ਦਾ ਤੁਸੀਂ ਜਥੇਦਾਰ ਹਟਾ ਰਹੇ ਹੋ ਤੇ ਉਹ ਵੀ ਆਪਣੀ ਮਰਜ਼ੀ ਦੇ ਨਾਲ।
ਹਾਂ ਨਾ, ਸੋ ਹੂੰ ਹੂੰ
ਜੀ।
ਬਿਲਕੁਲ ਬਿਲਕੁਲ। ਸੋ ਇਸ ਤਰ੍ਹਾਂ ਹੈਗਾ ਵੀ ਇਹ ਸਿੱਖ ਸੰਗਤਾਂ ਵਿੱਚ ਇਹ ਪੂਰੀ ਤਰ੍ਹਾਂ ਸੰਦੇਸ਼ ਗਿਆ ਹੋਇਆ ਵੀ ਸ਼੍ਰੋਮਣੀ ਕਮੇਟੀ ਹੈਗੀ ਆ ਤੇ ਅਕਾਲੀ ਦਲ ਜਿਹਦਾ ਕਬਜ਼ਾ ਹੈ ਸ਼੍ਰੋਮਣੀ ਕਮੇਟੀ ਤੇ, ਉਹ ਤਖਤ ਸਾਹਿਬਾਨ ਨੂੰ ਆਪਣੀਆਂ ਸਿਆਸੀ ਰਾਜਨੀਤੀਆਂ ਲਈ ਜਿਹੜਾ ਹੈਗਾ ਵਰਤ ਰਿਹਾ, ਜਿਹੜਾ ਕਿ ਗਲਤ ਹੈਗਾ।
ਹੂੰ
ਇਹ ਸੰਦੇਸ਼ ਇਹ ਨਹੀਂ ਜਾਣਾ ਚਾਹੀਦਾ। ਜਿਹੜੀ ਪੰਥਕ ਜਜ਼ਬੇ ਵਾਲੀ ਧਿਰ ਆ, ਉਹ ਸ਼੍ਰੋਮਣੀ ਕਮੇਟੀ ਤੇ ਉੱਥੇ ਕਾਬਜ ਹੋਣੀ ਚਾਹੀਦੀ ਹੈ, ਧਾਰਮਿਕ ਸ਼ਖਸੀਅਤਾਂ ਉੱਥੇ ਆਉਣੀਆਂ ਚਾਹੀਦੀਆਂ, ਨਾ ਕਿ ਇਹ ਲੋਕ ਜਿਹੜੇ ਆਪਣੇ ਆਪ ਨੂੰ ਪੋਲਿਟਿਕਸ ਆ ਜਿਹੜੀ ਉਹ ਇਹ ਸਮਝ ਰਹੇ ਹੈਗੇ ਆ।
ਜੀ ਬਿਲਕੁਲ ਜੀ, ਪੜਚੋਲ ਜਿਹੜੀ ਹੈ ਅੰਦਰ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਹੀ ਸਿੱਖ ਸੰਸਥਾਵਾਂ ਹੋਰ ਜ਼ਿਆਦਾ ਮਜ਼ਬੂਤ ਹੋਣਗੀਆਂ।